ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਕਿੰਨੇ ਦਿਨ ਹੋ ਗਏ ਬਾਈ ਜੀ ਆਇਆਂ ਨੂੰ?
ਆਪਾਂ ਪਰਸੋਂ ਦੇ ਆਏ ਹੋਏ ਆ ਜੀ।
ਠੀਕ ਹੈ ਬਾਈ, ਕਿਵੇਂ ਰਿਹਾ ਮਾਹੌਲ, ਕਿਵੇਂ ਹੈ ਬਾਈ ਮੇਲਾ?
ਠੀਕ ਆ ਬਾਈ, ਵਧੀਆ ਭਰਿਆ ਹੋਇਆ ਪੂਰਾ ਮੇਲਾ, ਠੀਕ ਰਿਹਾ।
ਠੀਕ ਹੈ, ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ ਅੱਜ?
ਆਪਾਂ 3 ਜਾਨਵਰ ਲੈ ਕੇ ਆਏ ਆ ਜੀ।
ਠੀਕ ਹੈ ਬਾਈ, ਇਹਦੇ ਬਾਰੇ ਦਿਓ ਡਿਟੇਲ।
ਇਹਦਾ ਨਾਮ ਬਰੂਦ ਆ ਜੀ ਤੇ ਇਹ ਫੌਜੀ ਦਾ ਬੱਚਾ ਜੀ, 4.5 ਸਾਲ ਇਹਦੀ ਉਮਰ ਹੋ ਗਈ ਆ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਤੇ 64.5 ਇੰਚ ਦਾ ਕੱਦ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਪਾਇਆ ਕਿਸੇ ਸ਼ੋਅ ਤੇ ਕਿ ਨਹੀਂ?
ਨਹੀਂ ਵੀਰੇ, ਆਪਾਂ ਨਹੀਂ ਪਾਇਆ ਸ਼ੋਅ ਸ਼ੂ।
ਠੀਕ ਹੈ, ਇਹ ਆ ਕਿਹੜੇ ਚ ਪੈਂਦਾ ਬਾਈ ਇਹ?
ਇਹ ਨੀਲੇ ਰੰਗ ਆ ਵੱਜਦਾ ਜੀ, ਮੱਝੂ ਕੇ ਲਾਈਨ ਚ ਆ ਜੀ।
ਠੀਕ ਹੈ, ਤੇ ਜਿਹੜੇ ਇਹਦੇ ਰਿਜ਼ਲਟ ਉਹ ਕਿਵੇਂ ਦੇ ਆ ਰਹੇ?
ਇਹਦੇ ਰਿਜ਼ਲਟ ਬਹੁਤ ਸੋਹਣੇ ਆਉਂਦੇ ਪਏ ਬਈ। ਉਹ ਫੋਟੋਆਂ ਉੱਤੇ ਬੋਰਡ ਤੇ ਲੱਗੀਆਂ ਹੋਈਆਂ, 5 ਕਲਿਆਣ ਬੱਚੇ ਵੀ ਆਏ ਤੇ ਜਮਾਂ ਕਾਲੇ ਵੀ ਆਏ, ਉਹ ਗਾਂਹ ਮਤਲਬ ਨੀਲੇ ਹੋ ਜਾਣਗੇ ਆਉਣ ਵਾਲੇ ਸਮੇਂ 'ਚ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਇਹਦੇ ਬੱਚਿਆਂ ਦੀ ਮੰਗ ਕਿਵੇਂ ਆ ਮਾਰਕੀਟ ਦੇ ਵਿੱਚ?
ਆਪਾਂ ਇਹਦੀ ਮੰਗ ਬਹੁਤ ਬੱਚਿਆਂ ਦੀ, ਇਹਦਾ ਜਿਵੇਂ ਵੇਖਣ 'ਚ ਵੀ ਕਲਰ ਵੀ ਮਤਲਬ ਡਿਫਰੈਂਟ ਹੀ ਆ ਜੀ ਤੇ ਸੋਹਣਾ ਲੱਗਦਾ ਵਾ, ਬਹੁਤ ਮੰਗ ਆ। ਇੱਥੇ ਮੰਡੀ ਤੇ ਆ ਕੇ ਵੀ ਆਪਾਂ ਨੂੰ ਬਹੁਤ ਬੰਦੇ ਕਹਿੰਦੇ ਆ ਬਈ ਇਹਦੇ ਬੱਚੇ ਆਪਾਂ ਨੂੰ ਮਿਲ ਸਕਦੇ ਆ। ਕੱਲ ਵੀ ਬਹੁਤ ਜਣਿਆਂ ਨੇ ਪੁੱਛਿਆ ਵੀ ਵਛੇਰੀਆਂ ਹੋਣ ਬਈ ਇਹਦੀਆਂ ਕੋਈ ਆਪਾਂ ਨੂੰ ਮਿਲ ਸਕਣ, ਪਰ ਜਿਹੜੇ ਮਤਲਬ ਲੋਕੀ ਭਰਾਉਂਦੇ ਅਜੇ ਤੱਕ ਕੋਈ ਵੀ ਆਪਣੇ ਕੋਲੇ ਸੇਲ ਵਾਸਤੇ ਆਏ ਨਹੀਂ ਬਈ ਇਹਦਾ ਬੱਚਾ ਬੁੱਚਾ ਕੁਛ ਵੀ।
ਠੀਕ ਹੈ। ਠੀਕ ਹੈ।
ਤੇ ਹਜੇ ਆਪਣੇ ਕੋਲੇ ਹੈ ਨਹੀਂ। ਮੈਂ ਉਹਨਾਂ ਨੂੰ ਵੀ ਕਿਹਾ ਬਈ ਕਾਰਡ ਲੈ ਗਏ ਆਪਣੇ ਤੇ ਬਈ ਚਲੋ ਜੇ ਕਿਤੇ ਹੋਇਆ ਤੇ ਦੱਸ ਫੋਨ ਲਾ ਲਿਓ, ਕੋਈ ਦੱਸ ਦਾਂਗੇ ਆਪਾਂ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਆਪਣੀ ਲੋਕੇਸ਼ਨ ਕੀ ਆ?
ਆਪਣੇ ਪਿੰਡ ਸੁਰ ਸਿੰਘ ਵਾਲਾ ਜੀ, ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ, ਫਿਰੋਜ਼ਪੁਰ ਜੀਰਾ ਰੋਡ ਤੇ ਆਪਣਾ ਪਿੰਡ ਹੈ ਜੀ।
ਠੀਕ ਹੈ। ਘਰੇ ਕਿੰਨੇ ਕੁ ਜਾਨਵਰ ਆ ਬਾਈ ਆਪਣੇ?
ਘਰੇ ਆਪਣੇ ਇਹਨਾਂ ਨੂੰ ਮਿਲਾ ਕੇ 11 ਜਾਨਵਰ ਆ ਜੀ ਸਾਰੇ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹ ਸ਼ੌਂਕ ਕਰਦਿਆਂ ਨੂੰ?
ਆਪਾਂ ਨੂੰ 3-4 ਸਾਲ ਹੋ ਗਏ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਬਾਈ ਕਿੰਨੇ ਕੁ ਜਿਹੜੇ ਸਾਹਣ ਆ ਉਹ ਤਿਆਰ ਕੀਤੇ ਆ ਤੁਸੀਂ ਹੁਣ ਤੱਕ?
ਆਪਾਂ ਨੂੰ ਤਾਂ ਅਜੇ ਥੋੜਾ ਟਾਈਮ ਹੀ ਹੋਇਆ ਜੀ, ਆਪਾਂ ਨੇ ਵੈਸੇ ਪਰਚੇਜ਼ ਹੀ ਕੀਤੇ ਹੋਏ ਆ ਤੇ ਇਹ ਆਪਣੇ ਨਾਲ ਦੇ ਪਿੰਡ ਹੀ ਸੀਗਾ ਜੀ, ਉੱਥੋਂ ਆਪਾਂ ਪਰਚੇਜ਼ ਕੀਤਾ ਸੀਗਾ ਇਹ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਸ਼ੋਅ ਕੁਆਲਿਟੀ ਵਾਸਤੇ ਲੈ ਕੇ ਆਏ ਹੋ ਅੱਜ, ਕੋਈ ਸੇਲ ਪਰਚੇਜ ਵਾਸਤੇ ਤਾਂ ਹੈ ਨਹੀਂ?
ਨਹੀਂ ਜੀ, ਆਪਾਂ ਸ਼ੋਅ ਵਾਸਤੇ ਹੀ ਲੈ ਕੇ ਆਏ ਆ ਜੀ ਤੇ ਬਸ ਅੱਜ ਆਪਣੀ ਵਾਪਸੀ ਆ ਜੀ।
ਠੀਕ। ਅੱਛਾ, ਅੱਜ ਜਾਓ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਮਤਲਬ ਇੱਕ ਅੱਧਾ ਜਾਨਵਰ ਜਿਵੇਂ ਜਿਵੇਂ ਵਾਰੀ ਵਾਰੀ ਕਰਕੇ ਲੈ ਕੇ ਜਾਵਾਂਗੇ ਤੇ ਜਿਵੇਂ ਜਿਵੇਂ ਲੱਗਾ ਤੇ ਅੱਜ ਵਾਪਸੀ ਹੈ ਜੀ।
ਠੀਕ ਹੈ। ਪਿਛਲੀ ਵਾਰ ਨਾਲੋਂ ਐਤਕੀ ਮੇਲਾ ਕਿਵੇਂ ਰਿਹਾ ਬਾਈ?
ਠੀਕ ਆ ਜੀ, ਮੇਲਾ ਤਾਂ ਹਰੇਕ ਸਾਲ ਆਉਂਦੇ ਵਾਰ ਨੂੰ ਮਤਲਬ ਠੀਕ ਆ, ਜ਼ਿਆਦਾ ਭਰਦਾ ਅੱਗੇ ਨਾਲੋਂ ਵੀ, ਬਾਕੀ ਠੀਕ ਆ, ਰਿਸਪੌਂਸ ਐਤਕੀ ਵਧੀਆ ਮਿਲਿਆ ਜੀ।
ਸੇਲ ਪਰਚੇਜ ਨੂੰ ਲੈ ਕੇ ਕਿਵੇਂ ਲੱਗਦਾ, ਅੱਗੇ ਨਾਲੋਂ ਮੰਦਾ ਸੀ ਜਾਂ ਚੰਗਾ ਸੀ ਜਾਂ?
ਬਾਹਲਾ ਅਸੀਂ ਤਾਂ ਇੱਥੇ ਬਿਜ਼ੀ ਬੁਜ਼ੀ ਰਹੇ, ਅੱਜ ਥੋੜਾ ਬਹੁਤ ਬਾਹਰ ਗੇੜਾ ਗੂੜਾ ਕੱਢਾਂਗੇ, ਸੇਲ ਪਰਚੇਜ਼ ਦਾ ਜੇ ਵੇਖਿਆ ਨਹੀਂ ਕੀ ਚੱਲ ਰਿਹਾ ਮੈਂ।
ਠੀਕ ਹੈ। ਜੇ ਕੋਈ ਜਾਨਵਰ ਪਸੰਦ ਆਉਂਦਾ ਤਾਂ ਲੈ ਵੀ ਸਕਦੇ ਹੋ?
ਹਾਂਜੀ ਹਾਂਜੀ, ਜੇ ਜਾਨਵਰ ਕੋਈ ਵਧੀਆ ਲੱਗੂਗਾ ਆਪਾਂ ਨੂੰ ਤੇ ਆਪਾਂ ਲੈ ਸਕਦੇ ਹਾਂ, ਇਹ 'ਚ ਤਾਂ ਕੀ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ, ਆ ਜਾਓ ਅਗਲੇ ਜਾਨਵਰਾਂ ਤੇ ਬਾਈ, ਦਿਖਾਇਓ ਅੱਗੇ।
ਹੋਰ ਕੀ।
ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਇਹਦਾ ਨਾਮ ਵੀਰ ਰਤਨ ਆ ਜੀ।
ਠੀਕ ਹੈ ਜੀ।
ਤੇ ਇਹ ਅਜੇ ਇੱਕ ਮਿੰਟ ਉੱਧਰ ਦੀ ਆ।
ਹਾਂਜੀ।
ਇਹਦਾ ਨਾਮ ਵੀਰ ਰਤਨ ਆ ਜੀ। ਤੇ ਇਹਦੀ ਅਜੇ ਉਮਰ 29 ਕੁ ਮਹੀਨੇ ਆ ਜੀ।
ਠੀਕ ਹੈ ਜੀ।
ਇਹ ਲਾਲ ਰਤਨ ਦਾ ਬੱਚਾ ਜੀ ਡਾਇਰੈਕਟ।
ਠੀਕ ਹੈ।
ਤੇ ਮਾਂ ਇਹਦੀ ਦਾਨੇ ਘੋੜੇ ਦੀ ਸੀਗੀ ਤੇ 63.5 ਇੰਚ ਇਹਦਾ ਕੱਦ ਹੋ ਗਿਆ ਜੀ।
ਠੀਕ ਹੈ। ਠੀਕ। ਠੀਕ ਹੈ।
ਹਾਂਜੀ।
ਇਹ ਵੀ ਮੀਟਿੰਗ ਵਾਸਤੇ ਬਾਈ?
ਹਾਂਜੀ।
ਮੀਟਿੰਗ ਵਾਸਤੇ ਇਹ?
ਹਾਂਜੀ, ਛੱਡਦੇ ਆ ਆਪਾਂ ਜੇ ਮਤਲਬ ਤਿੰਨ ਕੁ ਘੋੜੀਆਂ ਤੇ ਛੱਡਿਆ ਆਪਦੀਆਂ ਘਰ ਦੀਆਂ ਤੇ।
ਠੀਕ ਹੈ।
ਘਰੇ ਹੁਣ ਰਿਜ਼ਲਟ ਲਵਾਂਗੇ ਇਹਦੇ।
ਅੱਛਾ, ਹਜੇ ਰਿਜ਼ਲਟ ਆਉਣਾ ਹਜੇ।
ਹਾਂਜੀ, ਅਜੇ ਤਾਂ 29 ਕੁ ਮਹੀਨੇ ਉਮਰ ਆ ਜੀ। ਆਪਾਂ ਛੱਡਿਆ ਹੁਣ ਮਤਲਬ ਮਹੀਨਾ ਕੀ ਹੋਇਆ ਓਪਨ ਕੀਤੇ ਨੂੰ, ਪਹਿਲਾਂ ਤਾਂ ਬੰਦ ਹੀ ਸੀਗਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ। ਤੇ ਅੱਗੇ ਬਾਈ ਇਹ?
31,000 ਫੀਸ ਆ ਜੀ ਇਹਦੀ ਵੀ ਤੇ ਉਹਦੀ ਵੀ।
ਅੱਛਾ, 31,000 ਫੀਸ ਹੈ ਜੀ।
ਹਾਂਜੀ।
ਠੀਕ ਹੈ ਜੀ। ਫੜ ਦਿੱਤਾ। ਇਹਦੇ ਬਾਰੇ ਬਾਈ ਜੀ?
ਇਹਦਾ ਨਾਂ ਸ਼ਮਸ਼ੇਰ ਆ ਜੀ।
ਠੀਕ ਹੈ ਜੀ।
ਤੇ ਸ਼ਾਨ ਸਭਰਾਵਾਂ ਵਾਲਾ ਇਹਦਾ ਬੱਚਾ ਜੀ ਇਹ। ਤੇ ਇਹਦੀ ਮਾਂ ਸੁਲਤਾਨ ਘੋੜੇ ਦੀ ਸੀਗੀ।
ਠੀਕ ਹੈ। ਓਕੇ ਜੀ।
ਤੇ ਇਹਦਾ ਕੱਦ 66 ਇੰਚ ਆ ਜੀ। ਹਾਂਜੀ।
ਬੜੀ ਘੈਂਟ ਬਣਤਰ ਬੁੰਤਰ ਆ ਬਾਈ।
ਹਾਂਜੀ, ਇਹਦੇ ਇੱਕ ਇੱਕ ਸਾਈਡ ਵਾਲੇ ਦੋ ਪੈਰ ਚਿੱਟੇ ਆ ਜੀ, ਮੱਥੇ ਪਟਾ ਜੀ।
ਠੀਕ ਹੈ ਬਾਈ। ਇਹ ਰਿਜ਼ਲਟ ਚ ਮਾਰਕਿੰਗ ਕਿਵੇਂ ਆਉਂਦੀ ਹੈ ਇਹਦੇ?
ਇਹਦੇ ਤਿੰਨ ਪੈਰ ਚਿੱਟੇ ਮੱਥੇ ਪਟੇ ਦੇ ਵੀ ਬੱਚੇ ਆਏ ਹੋਏ ਆ ਜੀ।
ਠੀਕ ਹੈ ਜੀ।
ਤਿੰਨ ਪੈਰ ਚਿੱਟੇ ਫੁੱਲ ਦੇ ਵੀ ਬੱਚੇ ਆਏ ਹੋਏ ਆ ਜੀ।
ਠੀਕ ਹੈ।
ਤੇ ਬਲੈਕ ਵੀ ਆਏ ਹੋਏ ਆ।
ਇਹਦੀ ਕੀ ਫੀਸ ਰੱਖੀ ਹੈ ਬਾਈ?
ਇਹਦੀ ਵੀ 31,000 ਫੀਸ ਹੈ ਜੀ। ਕੰਨਾਂ ਕੁੰਨਾਂ ਦੇ ਬਹੁਤ ਸ਼ੌਕੀਨ ਬੱਚੇ ਪਾਉਂਦਾ ਜੀ ਇਹ।
31,000।
ਬਹੁਤ ਕੁੰਡੀਦਾਰ ਕੰਨ ਆਉਂਦਾ ਤੇ ਪੂਰਾ ਵਧੀਆ।
ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣਾ ਬਾਈ ਜੀ।
ਬਸ ਬਸ।
ਬਾਈ ਜੀ, ਐਡਰੈਸ ਇੱਕ ਵਾਰੀ ਬੋਲ ਦਿਓ ਆਪਣਾ।
ਆਪਣਾ ਪਿੰਡ ਹੈ ਸੁਰ ਸਿੰਘ ਵਾਲਾ, ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ ਤੇ ਫਿਰੋਜ਼ਪੁਰ ਜੀਰਾ ਰੋਡ ਤੇ ਆਪਣਾ ਪਿੰਡ ਆ ਜੀ।
ਠੀਕ ਹੈ ਜੀ।
ਹਾਂਜੀ, ਸੁਰ ਸਿੰਘ ਵਾਲਾ ਪਿੰਡ ਆਪਣਾ। ਤੇ ਕੰਟੈਕਟ ਨੰਬਰ ਆਪਣਾ 7009002703।
ਬਹੁਤ ਬਹੁਤ ਧੰਨਵਾਦ ਬਾਈ। ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਕੋਲੇ ਆਉਣ ਤੇ ਜੀ, ਧੰਨਵਾਦ।
ਠੀਕ।